ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਬੇਗਮਪੁਰ ਜੰਡਿਆਲਾ ਦੇ ਪੰਜਾਬੀ ਗਾਇਕ ਅਤੇ ਪੱਤਰਕਾਰ ਹਰਪ੍ਰੀਤ ਬੇਗਮਪੁਰੀ ਤੇ 7 ਅਤੇ 8 ਸਤੰਬਰ ਦੀ ਦਰਮਿਆਨੀ ਰਾਤ ਨੂੰ ਘਰ ਦੇ ਵਿੱਚ ਅਣਪਛਾਤੇ ਵਿਅਕਤੀਆਂ ਨੇ ਅੱਧੀ ਰਾਤ ਨੂੰ ਜਾਨਲੇਵਾ ਹਮਲਾ ਕੀਤਾ ਤੇ ਕਾਫੀ ਭੰਨ ਤੋੜ ਕੀਤੀ। ਉਹਦੇ ਬਾਰੇ ਵਿੱਚ ਆਓ ਹਰਪ੍ਰੀਤ ਬੇਗਮਪੁਰੀ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਦਾ, ਸਾਰੇ ਪੱਤਰਕਾਰ ਭਾਈਚਾਰੇ ਦਾ ਜਿਹੜਾ ਪਹਿਲਾਂ ਵੀ ਮੇਰੀਆਂ ਖਬਰਾਂ ਆਈਆਂ ਤੇ ਹੁਣ ਵੀ ਤੁਸੀਂ ਅੱਜ ਆਏ ਹੋ ਮੇਰੀ ਤੇ ਕਵਰੇਜ ਕਰਨ ਵਾਸਤੇ।
ਜੀ, ਜੀ।
ਮੈਂ ਦੱਸਣਾ ਚਾਹੁੰਦਾ ਕਿ ਮੈਂ ਪੰਜਾਬੀ ਗਾਇਕ ਐਂਡ ਪੱਤਰਕਾਰ ਹਰਪ੍ਰੀਤ ਸਿੰਘ ਬੇਗਮਪੁਰੀ ਪਿੰਡ ਬੇਗਮਪੁਰ ਜੰਡਿਆਲਾ, ਥਾਣਾ ਬੁੱਲੋਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਹਾਲ ਵਾਸੀ ਨੰਦਾ ਚੌਕ ਪਿੰਡ ਜ਼ਿਲ੍ਹਾ ਹੁਸ਼ਿਆਰਪੁਰ।
ਜੀ, ਜੀ, ਜੀ।
ਗੱਲ ਇਸ ਤਰ੍ਹਾਂ ਹੋਈ ਕਿ 7 ਸਤੰਬਰ 2024 ਦੀ ਰਾਤ ਨੂੰ ਕਰੀਬ 12, 12:15 ਵਜੇ ਮੈਂ ਤੇ ਮੇਰੀ ਮਾਤਾ ਸ਼੍ਰੀਮਤੀ ਕੁਲਦੀਪ ਕੌਰ ਜੀ, ਹਰ ਰੋਜ਼ ਦੀ ਤਰ੍ਹਾਂ ਅਸੀਂ ਘਰ ਵਿੱਚ ਸੁੱਤੇ ਹੋਏ ਸੀਗੇ।
ਜੀ, ਜੀ, ਜੀ।
ਤੇ ਰਾਤ ਨੂੰ ਇੱਕ ਪਹਿਲਾਂ ਨੌਜਵਾਨ ਆਇਆ, ਉਹਨੇ ਗੇਟ ਖੜਕਾਇਆ, ਕਹਿੰਦਾ ਕਿ ਇੰਦਰਪ੍ਰੀਤ ਨੂੰ ਅਸੀਂ ਮਿਲਣਾ, ਇੰਦਰਪ੍ਰੀਤ ਨੂੰ ਬਾਹਰ ਕੱਢੋ।
ਅੱਛਾ ਜੀ।
ਮੈਂ ਅੰਦਰੋਂ ਆਵਾਜ਼ ਦਿੱਤੀ ਕਿ ਇਹ ਇੰਦਰਪ੍ਰੀਤ ਦਾ ਘਰ ਨਹੀਂ ਹੈਗਾ ਇਹ ਘਰ ਪੱਤਰਕਾਰ ਹਰਪ੍ਰੀਤ ਸਿੰਘ ਬੇਗਮਪੁਰੀ ਦਾ।
ਜੀ, ਜੀ।
ਉਹ ਮੈਂ ਪੁਲਿਸ ਨੂੰ ਫੋਨ ਕਰਨ ਲੱਗਾ।
ਜੀ।
ਉਹ 2-3 ਮਿੰਟ ਵਿੱਚ ਉਹਨਾਂ ਨੇ ਨਾਲ ਉਹਦੇ ਆਏ ਪੰਜ ਛੇ ਮੁੰਡਿਆਂ ਨੇ, ਨਾਲ ਉਸ ਮੁੰਡੇ ਨੇ ਵੀ ਰਲ ਕੇ ਗੇਟ ਦੇ ਵਿੱਚ ਦਾਤ ਕਿਰਪਾਨਾਂ ਸ਼ਰੇਆਮ ਮਾਰਨੀ ਸ਼ੁਰੂ ਕਰ ਦਿੱਤੀਆਂ।
ਜੀ,
ਗੁੰਡਾਗਰਦੀ ਦਾ ਪੂਰਾ ਨੰਗਾ ਨਾਚ ਕੀਤਾ ਜੀ।
ਜੀ।
ਸਾਡੇ ਘਰ ਦਾ ਗੇਟ ਵੀ ਉਹਨਾਂ ਨੇ ਮੇਨ ਗੇਟ ਵੀ ਪਾੜ ਦਿੱਤਾ ਪੂਰੀ ਬੁਰੀ ਤਰ੍ਹਾਂ।
ਜੀ।
ਤੇ ਅਸੀਂ ਦੇਖਿਆ ਕਿ ਮਾਹੌਲ ਖਰਾਬ ਆ ਹੁਣ।
ਜੀ।
ਮੈਂ ਤੇ ਮੇਰੀ ਮਾਤਾ ਨੇ ਘਰ ਦੀ ਜਿਹੜੀ ਪੌੜੀ ਆ, ਉਹ ਪੌੜੀ ਦੀ ਘਰ ਦੀ ਛੱਤ ਟੱਪ ਕੇ ਅਸੀਂ ਗੁਆਂਢੀਆਂ ਦੇ ਘਰ ਵੜ ਕੇ ਜਾਨ ਬਚਾਈ।
ਜੀ, ਜੀ।
ਜੇਕਰ ਉਹ ਅਸੀਂ ਉਹ ਘਰ ਨਾ ਗੁਆਂਢੀਆਂ ਦੀ ਛੱਤ ਵੜਦੇ, ਕਹਿੰਦੇ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ।
ਜੀ, ਜੀ।
ਇਹ ਗੱਲ ਸੱਚ ਹੋ ਗਈ ਤੇ ਅਸੀਂ ਸਾਡੀ ਜਾਨ ਬਚ ਗਈ।
ਤੁਹਾਡੀ ਜਾਨ ਬਚ ਗਈ।
ਤੇ ਪਰ ਸਾਡੇ ਘਰ ਵਿੱਚ ਵੜ ਕੇ ਉਹਨਾਂ ਨੇ ਮੇਨ ਗੇਟ ਪਹਿਲਾਂ ਪੂਰਾ ਦਾਤ ਮਾਰ ਮਾਰ ਕੇ ਪਾੜਿਆ ਤੇਜ਼ ਧਾਰ ਹਥਿਆਰਾਂ ਨਾਲ। ਉਸ ਤੋਂ ਬਾਅਦ ਫਰਿੱਜ ਤੋੜ ਦਿੱਤੀ।
ਜੀ।
ਉਹਦੇ ਬਾਅਦ ਦਾਤ ਮਾਰੇ।
ਜੀ।
ਮੋਟਰਸਾਈਕਲ ਮੇਰਾ ਵੱਢ ਦਿੱਤਾ ਦਾਤ ਮਾਰ ਮਾਰ ਕੇ, ਪਾਣੀ ਵਾਲੀ ਟੈਂਕੀ ਪਾੜ ਦਿੱਤੀ, ਹੋਰ ਘਰ ਦਾ ਸਮਾਨ ਭਾਂਡੇ ਤੱਕ ਵੀ ਉਹਨਾਂ ਨੇ ਤੋੜ ਦਿੱਤੇ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਮੇਰਾ ਹੁਣ ਹਿਸਾਬ ਕਰਨਾ ਪੈਣਾ, ਮਤਲਬ ਮੋਟਰਸਾਈਕਲ ਵੀ, ਫਰਿੱਜ ਵੀ LG company ਸੀਗੀ, ਘਰ ਦਾ ਸਮਾਨ ਕਾਫੀ ਮਤਲਬ ਹੁੰਦਾ ਲੱਖ 1.5 ਲੱਖ ਦਾ ਕਹਿ ਲਓ ਕਰੀਬ।
ਜੀ ਜੀ।
ਨੁਕਸਾਨ ਹੋ ਗਿਆ ਤੇ ਬਹੁਤ ਵੱਡਾ ਨੁਕਸਾਨ ਕੀਤਾ। ਤੇ ਜਿਹੜੀ ਮੇਰੀ
ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਆ?
ਰਾਤ ਨੂੰ ਤਾਂ ਪੁਲਿਸ ਵਾਲੇ ਜਦੋਂ ਆਏ ਸੀਗੇ ਤੇ ਮੈਨੂੰ ਕਹਿੰਦੇ ਸੀ ਵੀਡੀਓ ਵੀ ਨਾ ਬਣਾ ਮੌਕੇ ਦੀ।
ਮੈਂ ਜੋ ਹੋਇਆ ਮੇਰੇ ਨਾਲ, ਉਹ ਮੈਂ ਵੀਡੀਓ ਬਣਾ ਸਕਦਾ।
ਮਨਾ ਕੀਤਾ ਘਰ ਦੀ ਵੀ, ਸਮਾਨ ਟੁੱਟੇ ਦੀ ਵੀ ਤੇ ਪੁਲਿਸ ਜਿਹੜੀ ਆਈ ਹੈ ਉਹਦੀ ਵੀ। ਮੈਂ ਪੱਤਰਕਾਰ
ਵੀਡੀਓ ਬਣਾਉਣ ਦਾ ਤਾਂ ਮੁੱਖ ਮੰਤਰੀ ਸਾਹਿਬ ਨੇ ਵੀ ਅਧਿਕਾਰ ਦਿੱਤਾ ਹੋਇਆ ਕਿ ਕੋਈ ਵੀ ਵੀਡੀਓ ਬਣਾ ਸਕਦਾ ਹੈ, ਮੁਲਾਜ਼ਮ ਦੀ ਵੀ ਬਣਾ ਸਕਦਾ।
ਅਮਰਜੀਤ ਪੁਲਿਸ ਮੁਲਾਜ਼ਮ ਜਿਹੜੇ ਮੌਕਾ ਦੇਖਣਾ ਸੀ ਮੇਰੇ ਕੇਸ ਨੂੰ ਹੈਂਡਲ ਕਰ ਰਹੇ ਆ, ਉਹਨਾਂ ਨੇ ਮੈਨੂੰ ਮਨਾ ਕੀਤਾ, ਕਹਿੰਦੇ ਵੀਡੀਓ ਨਹੀਂ ਬਣਾਉਣੀ।
ਜੀ, ਜੀ।
ਮੈਂ ਕਿਹਾ ਸਰ ਮੈਂ ਪੱਤਰਕਾਰ ਹਾਂ, ਨਾਲੇ ਮੇਰੇ ਨਾਲ ਹਮਲਾ ਹੋਇਆ, ਮੈਂ ਵੀਡੀਓ ਕਿਉਂ ਨਹੀਂ ਬਣਾਉਣੀ?
ਜੀ।
ਪਰ ਉਹਨਾਂ ਨੇ ਮੈਨੂੰ ਮਤਲਬ ਬਹੁਤ ਕੋਸ਼ਿਸ਼ ਕੀਤੀ ਬੰਦ ਕਰਨ ਦੀ, ਪਰ ਮੈਂ ਫਿਰ ਵੀ 1-2 ਮਿੰਟ ਦੀ ਵੀਡੀਓ ਬਣਾ ਲਈ।
ਜੀ।
ਕਿਸੇ ਬੜੇ ਮੁਸ਼ਕਲ ਨਾਲ।
ਤੁਸੀਂ ਕੰਪਲੇਂਟ ਕੀਤੀ ਆ ਹੁਣ ਥਾਣੇ?
ਮੈਨੂੰ ਕਹਿੰਦੇ ਜੀ ਸਵੇਰੇ ਕਰਾਂਗੇ ਕੰਪਲੇਂਟ, ਰਾਤ ਦੇ ਸਮੇਂ ਹੁਣ ਕੀ ਕਰਨਾ। ਕਹਿੰਦੇ ਮੈਨੂੰ ਉਹਨਾਂ ਨੇ ਇਹ ਵੀ ਕਿਹਾ ਅਮਰਜੀਤ ਸਾਹਿਬ ਨੇ, ਕਹਿੰਦੇ ਜੇ ਤੂੰ ਨਹੀਂ ਵੀਡੀਓ ਬਣਾਉਣੀ ਤਾਂ ਅਸੀਂ ਚੱਲੇ ਘਰ ਨੂੰ, ਤਾਂ ਫਿਰ ਅਸੀਂ ਕੋਈ ਕਾਰਵਾਈ ਨਹੀਂ ਕਰਨੀ।
ਜੀ। ਜੀ। ਤੇ ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਆ?
ਅਸੀਂ ਫਿਰ ਸਵੇਰੇ ਸੰਡੇ ਸੀਗਾ।
ਜੀ।
ਮੈਨੂੰ ਕਹਿੰਦੇ ਜੀ ਜਦੋਂ ਬੰਦੇ ਅਸੀਂ ਫੜਾਂਗੇ ਫਿਰ ਕਰਾਂਗੇ, ਫਿਰ ਦਰਖਾਸਤ ਲਿਖਿਓ।
ਜੀ।
ਤੇ ਅਸੀਂ ਇਹਦੀ ਸੰਡੇ ਐਤਵਾਰ ਇੱਦਾਂ ਹੀ ਮਤਲਬ ਨੱਠ ਭਜਾਈ 'ਚ ਟਾਈਮ ਲੰਘ ਗਿਆ।
ਜੀ।
ਤੇ ਸੋਮਵਾਰ ਨੂੰ ਫਿਰ ਮੈਂ ਸ਼ਿਕਾਇਤ ਲਿਖ ਕੇ ਦਿੱਤੀ।
ਜੀ।
ਜਦੋਂ ਸ਼ਿਕਾਇਤ ਲਿਖ ਕੇ ਦਿੱਤੀ ਤੇ ਮੈਂ ਉਹਨਾਂ ਨੂੰ ਕਿਹਾ, ਸਰ ਮੇਰੀ ਦਰਖਾਸਤ ਜਿਹੜੀ ਮੈਂ ਲਿਖ ਕੇ ਦਿੱਤੀ, ਉਹਦੇ ਉੱਪਰ ਮੈਂ ਬਕਾਇਦਾ ਸਾਈਨ ਕੀਤੇ, ਉੱਤੇ ਕਾਰਵਾਈ ਕਰੋ ਦੋਸ਼ੀਆਂ ਖਿਲਾਫ।
ਜੀ। ਜੀ।
ਇਹਨਾਂ ਨੇ ਦੋ ਤਿੰਨ ਮੁੰਡੇ, ਪਹਿਲਾਂ ਦੋ ਲਿਆਂਦੇ ਮੁੰਡੇ, ਉਹਨਾਂ ਨੂੰ ਛੱਡਤਾ।
ਜੀ।
ਬਾਅਦ 'ਚ ਕਹਿੰਦੇ ਜੀ ਇਹ ਨਜਾਇਜ਼ ਸ਼ੱਕੀ ਤੌਰ 'ਤੇ ਲਿਆਂਦੇ ਸੀਗੇ।
ਜੀ।
ਫਿਰ ਇੱਕ ਮੁੰਡਾ ਹੋਰ ਉਹਨਾਂ ਨੇ ਚੱਕਿਆ।
ਜੀ।
ਉਹਨੂੰ ਵੀ ਛੱਡਤਾ ਜੀ, ਕਿ ਕਹਿੰਦੇ ਜੀ ਅਸੀਂ, ਉਹਨੂੰ ਮੁੰਡੇ ਨੂੰ ਕਹਿੰਦੇ ਤੂੰ ਜਾ ਘਰ ਨੂੰ।
ਜੀ।
ਤੇ ਜਿਹੜੇ ਤੇਰੇ ਸਾਥੀ ਬਾਕੀ ਆ, ਉਹ ਜਿਹੜਾ ਮੁੰਡਾ ਚੱਕਿਆ ਸੀਗਾ, ਉਹ ਮੰਨਿਆ ਪੱਕਾ।
ਜੀ। ਜੀ।
ਔਰ ਪੱਕਾ ਉਹੀ ਦੋਸ਼ੀ ਆ। ਵੀਡੀਓ ਵਿੱਚ ਸੀਸੀਟੀਵੀ ਕੈਮਰੇ ਦੀ ਵੀਡੀਓ ਵੀ ਏਐਸਆਈ ਅਮਰਜੀਤ ਕੋਲ, ਇਹ ਜਿਹੜਾ ਅਮਰਜੀਤ ਪੁਲਿਸ ਮੁਲਾਜ਼ਮ ਆ, ਇਹਦੇ ਕੋਲ, ਜਿਹੜਾ ਮੇਰੇ ਕੇਸ ਨੂੰ ਹੈਂਡਲ ਕਰ ਰਿਹਾ, ਇਹਦੇ ਕੋਲ ਇਹ ਸੀਸੀਟੀਵੀ ਕੈਮਰੇ ਦੀ ਵੀਡੀਓ ਵੀ ਹੈਗੀ ਗੁੰਡਿਆਂ ਦੀ।
ਜੀ।
ਨੰਗੇ ਮੂੰਹ ਆ, ਸ਼ਰੇਆਮ ਹਥਿਆਰ ਫੜੇ ਉਹਨਾਂ ਨੇ।
ਉਹ ਜਿਹੜਾ ਮੁੰਡਾ ਫੜਿਆ ਸੀਗਾ, ਉਹਦੀ ਵੀਡੀਓ ਹੈਗੀ ਆ?
ਬਿਲਕੁਲ, ਉਹ ਵੀਡੀਓ ਵਿੱਚ ਮੁੰਡਾ ਹੈਗਾ, ਉਹ ਪੱਕਾ ਉਹੀ ਮੁੰਡਾ, ਉਹ ਮੰਨਿਆ ਵੀ, ਕਹਿੰਦਾ ਅਸੀਂ ਕਿਸੇ ਹੋਰ ਨੂੰ ਜਾਨੋਂ ਮਾਰਨ ਆਏ ਸੀਗੇ, ਪਰ ਅਸੀਂ ਭੁਲੇਖੇ ਨਾਲ ਤੁਹਾਡੇ ਘਰ ਵੜ ਗਏ।
ਜੀ।
ਉਹ ਮੁੰਡਾ ਮੰਨਿਆ ਵੀ। ਤੇ ਉਹ ਮੁੰਡਾ ਕਹਿੰਦਾ ਅਸੀਂ ਰਾਜੀਨਾਮਾ ਕਰ ਲਓ, ਕਹਿੰਦਾ ਮੈਂ ਹਰਜਾਨਾ, ਹਾਂਜੀ, ਪੁਲਿਸ ਨੇ ਫੜ ਲਿਆ ਸੀਗਾ, ਪਰ ਉਹਨੂੰ ਫੜ ਕੇ ਛੱਡਤਾ।
ਉਹ ਫੜ ਲਿਆ ਸੀ ਪੁਲਿਸ ਨੇ? ਉਹਦਾ ਕੀ ਕਾਰਨ ਹੋਇਆ?
ਉਹਨੂੰ ਕਹਿੰਦੇ ਤੂੰ ਜਾ, ਮਤਲਬ ਕਿ ਜਿਹੜੇ ਤੇਰੇ ਨਾਲ ਦੇ ਬਾਕੀ ਸਾਥੀ ਆ, ਉਹਨਾਂ ਨੂੰ ਲੈ ਕੇ ਆ।
ਜੀ।
ਤੇ ਜੇ ਨਾ ਲੈ ਕੇ ਆਇਆ ਤਾਂ ਫਿਰ ਤੇਰੇ ਖਿਲਾਫ ਅਸੀਂ ਪਰਚਾ ਕੱਟ ਦੇਣਾ।
ਨਹੀਂ, ਬਾਕੀ ਦੋਸ਼ੀਆਂ ਨੂੰ ਤਾਂ ਪੁਲਿਸ ਨੇ ਫੜਨਾ ਸੀ, ਉਹ ਦੋਸ਼ੀ ਨੂੰ ਥੋੜ੍ਹਾ ਭੇਜੀਦਾ ਹੁੰਦਾ ਦੋਸ਼ੀਆਂ ਨੂੰ ਫੜਨ ਵਾਸਤੇ।
ਇਹ ਦੱਸੋ ਕਿਹੜੇ ਕਾਨੂੰਨ 'ਚ, ਕਿਤਾਬ 'ਚ ਲਿਖਿਆ ਹੋਇਆ? ਹਾਂਜੀ, ਹਾਂਜੀ, ਉਹੀ ਤਾਂ ਮੈਂ ਹੈਰਾਨ ਹੋ ਗਿਆ ਕਿ ਇਹ ਕੀ ਹੋ ਰਿਹਾ ਬੋਲੋਵਾਲ ਥਾਣੇ ਵਿੱਚ, ਹੈ ਨਾ।
ਹੁਣ ਤੱਕ ਪਰਚਾ ਦਰਜ ਕੀਤਾ ਕਿ ਨਹੀਂ ਕੀਤਾ ਪੁਲਿਸ ਨੇ?
ਇਹ 7 ਤਰੀਕ ਦਾ ਮਾਮਲਾ ਤੇ ਮਤਲਬ ਹੋਇਆ ਸ਼ੁਰੂ।
ਅੱਜ 10 ਤਰੀਕ ਦੀ ਸ਼ਾਮ ਪੈ ਗਈ ਆ।
ਅਜੇ ਤੱਕ ਪੁਲਿਸ ਨੇ ਬਹੁਤ ਕਾਰਵਾਈ ਢਿੱਲੀ ਆ, ਜ਼ੀਰੋ ਲੈਵਲ ਤੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਦੋਸ਼ੀ ਅਰੈਸਟ ਨਹੀਂ ਕੀਤਾ। ਮੇਰੀ ਐਸਐਚਓ ਸਾਹਿਬ ਨਾਲ ਹੁਣ ਗੱਲ ਹੋਈ ਫੋਨ ਦੇ ਉੱਤੇ।
ਜੀ।
ਉਹ ਕਹਿੰਦੇ ਜੀ ਅਸੀਂ ਜਿਹੜਾ ਬੰਦਾ ਛੱਡਿਆ ਸੀਗਾ ਮੁੰਡਾ, ਦੋਸ਼ੀ ਮੇਨ, ਵੀਡੀਓ ਵਿੱਚ ਜਿਹੜੀ ਕੈਮਰੇ 'ਚ, ਸੀਸੀਟੀਵੀ ਕੈਮਰੇ 'ਚ ਵੀਡੀਓ ਆਈ ਆ, ਉਹਦੇ ਕਹਿੰਦੇ ਅਸੀਂ ਮਾਂ ਪਿਓ ਨੂੰ ਚੱਕਿਆ ਹੋਇਆ।
ਜੀ, ਜੀ। ਜੀ। ਜੀ।
ਦੱਸੋ, ਮਾਂ ਪਿਓ ਦਾ ਸਾਰੇ ਸਾਂਝੇ ਹੁੰਦੇ, ਮਾਂ ਪਿਓ ਦਾ ਕੀ ਕਸੂਰ? ਜਿਹੜਾ ਬੰਦਾ ਤੁਸੀਂ ਫੜ ਕੇ ਛੱਡਿਆ, ਕਿਉਂ ਛੱਡਿਆ ਉਹਨੂੰ?
ਥਾਣੇ ਤੋਂ ਉੱਚ ਅਧਿਕਾਰੀ ਦੇ ਨਾਲ ਵੀ ਤੁਸੀਂ ਕਿਸੇ ਦੇ ਨਾਲ ਬਾਅਦ ਵਿੱਚ ਰਾਬਤਾ ਕਾਇਮ ਕੀਤਾ?
ਚਾਹੁੰਦਾ ਕਿ ਮੈਂ ਇਹ ਪਹਿਲਾਂ ਇੱਕ ਮਿੰਟ ਮੇਰੀ ਗੱਲ ਸੁਣਿਓ, ਜਿਹੜਾ ਅਮਰਜੀਤ ਸਰ ਆ, ਮੇਰੇ ਕੇਸ ਨੂੰ ਹੈਂਡਲ ਕਰ ਰਿਹਾ, ਰਾਤ ਨੂੰ ਮੌਕੇ ਤੇ ਆਇਆ ਸੀਗਾ।
ਜੀ।
ਉਹਨਾਂ ਮੈਂ ਗੱਲ ਕੀਤੀ ਫੋਨ ਤੇ, ਉਹ ਕਹਿੰਦਾ ਫੋਨ ਤੇ ਤੂੰ ਰਿਕਾਰਡਿੰਗ ਕਰਦਾ, ਕਹਿੰਦਾ ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ।
ਜੀ।
ਤੇ ਐਸਐਚਓ ਸਾਹਿਬ ਨੇ ਵੀ ਮਤਲਬ ਜ਼ਿਆਦਾ ਮੇਰੇ ਨਾਲ ਗੱਲ ਕਰਨੀ ਚੰਗੀ ਨਹੀਂ ਸਮਝੀ, ਪਤਾ ਨਹੀਂ ਕੀ ਉਹਨਾਂ ਨੂੰ ਡਰ ਪਿਆ ਸੀਗਾ ਜਿਹੜਾ ਉਹ ਗੱਲ ਕਰਨੀ, ਮੇਰੇ ਨਾਲ ਗੱਲ ਕਰਨ ਤੋਂ ਵੀ ਡਰਦੇ ਸੀ। ਮੈਂ ਕਿਹਾ ਉੱਦਾਂ ਕਹਿੰਦੇ ਕਿ ਪੰਜਾਬ ਪੁਲਿਸ ਆਮ ਲੋਕਾਂ ਦੀ ਸੇਵਾ ਵਿੱਚ ਆ।
ਜਿਹਦੇ ਤੇ ਕਾਤਲਾਨਾ ਹਮਲਾ ਹੋਇਆ, ਉਹਦੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਪੁਲਿਸ।
ਬਿਲਕੁਲ ਜੀ, ਉੱਦਾਂ ਕਹਿੰਦੇ ਕਿ ਪੰਜਾਬ ਪੁਲਿਸ ਆਪ ਜੀ ਸੇਵਾ ਵਿੱਚ ਹੈ, ਪਰ ਜੇ ਕਿਸੇ ਨੂੰ ਲੋੜ ਪੈ ਜਾਵੇ ਫੋਨ ਤੇ ਪੁਲਿਸ ਗੱਲ ਕਰਨੀ ਨਹੀਂ ਕਰ ਸਕਦੀ, ਇਹਦਾ ਮਤਲਬ?
ਤੁਸੀਂ ਐਸਐਸਪੀ ਸਾਹਿਬ ਨੂੰ ਜਾਂ ਹੋਰ ਕਿਸੇ ਨੂੰ, ਉੱਚ ਅਧਿਕਾਰੀ ਨੂੰ ਮਿਲੇ ਆ?
ਮੈਂ ਐਸਐਸਪੀ ਸਾਹਿਬ ਕੋਲ ਵੀ ਅੱਜ 10 ਤਰੀਕ ਨੂੰ ਪੇਸ਼ ਹੋਇਆ ਔਰ ਆਨਲਾਈਨ ਕੰਪਲੇਂਟ ਵੀ ਕੀਤੀ ਹੈ ਤੇ ਪੇਸ਼ ਹੋ ਕੇ ਵੀ ਦਰਖਾਸਤ ਦੇ ਕੇ ਆਇਆ।
ਜੀ। ਉਹਨਾਂ ਨੇ ਕੀ ਭਰੋਸਾ ਦਿੱਤਾ?
ਡੀਐਸਪੀ ਆਰ ਸਾਹਿਬ ਨੂੰ ਬਹੁਤ ਵਧੀਆ ਤਰੀਕੇ ਨਾਲ ਐਸਐਸਪੀ ਸਾਹਿਬ ਨੇ, ਮਾਣਯੋਗ ਐਸਐਸਪੀ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ, ਮੇਰੀ ਗੱਲ ਸੁਣੀ ਆ।
ਜੀ।
ਔਰ ਡੀਐਸਪੀ ਆਰ ਸਾਹਿਬ ਨੂੰ ਉਹਨਾਂ ਨੇ ਮਾਰਕ ਕੀਤੀ ਦਰਖਾਸਤ।
ਕਿਹੜਿਆਂ ਨੂੰ?
ਡੀਐਸਪੀ ਆਰ ਨਰਿੰਦਰ ਸਿੰਘ।
ਜੀ।
ਉਹਨਾਂ ਨੇ ਵੀ ਬੜੇ ਪਿਆਰ ਨਾਲ ਮੈਨੂੰ ਵਿਸ਼ਵਾਸ ਦਿਵਾਇਆ ਕਿ ਤੇਰੇ ਇਨਸਾਫ ਤੈਨੂੰ ਮਿਲੂਗਾ।
ਜੀ।
ਤੇ ਮੈਂ ਧੰਨਵਾਦ ਕਰਦਾ ਸੀਨੀਅਰ ਅਫਸਰਾਂ ਦਾ।
ਜੀ।
ਮੈਨੂੰ ਆਸ ਵੀ ਆ ਕਿ ਸੀਨੀਅਰ ਅਫਸਰਾਂ ਦੀ ਬਦੌਲਤ ਮੈਨੂੰ ਇਨਸਾਫ ਮਿਲੂਗਾ। ਪਰ ਜਿਸ ਥਾਣਿਆਂ ਵਿੱਚ ਹੋ ਰਿਹਾ, ਮੈਂ ਇੱਕ ਪੱਤਰਕਾਰ, ਪੰਜਾਬੀ ਗਾਇਕ ਹੋਣ ਨਾਤੇ ਤੇ ਫਿਰ ਵੀ ਮੇਰੇ ਨਾਲ ਇੱਦਾਂ ਹੋ ਰਹੀ, ਮੇਰੀ ਕੋਈ ਅੱਜ ਕਾਰਵਾਈ ਨਹੀਂ ਹੋਈ ਤੇ ਆਮ
ਅਗਰ ਅਜੇ ਤੱਕ ਵੀ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕੀਤੀ ਗਈ ਤੇ ਫਿਰ ਅਗਲਾ ਸਟੈਪ ਕੀ ਹੋਵੇਗਾ?
ਮੈਂ ਪ੍ਰਸ਼ਾਸਨ ਨੂੰ ਔਰ ਮੁੱਖ ਮੰਤਰੀ ਮਾਣਯੋਗ ਭਗਵੰਤ ਸਿੰਘ ਮਾਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਵਿਗੜ ਚੁੱਕੇ ਆ।
ਜੀ।
ਬਹੁਤ ਬੁਰਾ ਹਾਲ ਆ। ਸ਼ਰੇਆਮ ਰੋਜ਼ ਕਲਾਕਾਰਾਂ ਦੀਆਂ, ਪ੍ਰਧਾਨਾਂ ਦੀਆਂ, ਲੀਡਰਾਂ ਦੇ, ਬਹੁਤ ਵਧੀਆ ਵਧੀਆ ਸ਼ਖਸੀਅਤਾਂ ਦੇ ਕਤਲ ਕੀਤੇ ਜਾਂਦੇ ਆ ਦਿਨ ਦਿਹਾੜੇ ਗੋਲੀਆਂ ਮਾਰ ਕੇ।
ਜੀ।
ਤੇ ਜਦੋਂ ਮੇਰਾ ਕਤਲ ਹੋ ਗਿਆ, ਉਦੋਂ ਪੁਲਿਸ ਨੇ ਕਾਰਵਾਈ ਕਰਨੀ ਆ? ਇਸ ਕਰਕੇ ਜੇਕਰ ਮੈਨੂੰ ਜਲਦੀ ਇਨਸਾਫ ਨਾ ਮਿਲਿਆ, ਮੈਂ ਵੱਖ-ਵੱਖ ਜਥੇਬੰਦੀਆਂ ਨੂੰ ਨਾਲ ਲੈ ਕੇ ਪੂਰਾ ਸੰਘਰਸ਼ ਕਰਾਂਗੇ, ਪਿੱਛੇ ਨਹੀਂ ਮੁੜਾਂਗੇ।
ਜੀ। ਜੀ।
ਜੋ ਹੁੰਦਾ ਹੋ ਜਾਵੇ।
ਜੀ।
ਧੰਨਵਾਦ ਜੀ।
ਧੰਨਵਾਦ ਜੀ।